ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb balachaur ਦਾ ਚੈਨਲ। ਮੈਂ ਤੁਹਾਡਾ ਆਪਣਾ ਛੋਟਾ ਵੀਰ ਬਿੰਦੂ ਫਰੋੜੀਆ। ਆਪਾਂ ਨਵਾਂ ਸ਼ਹਿਰ ਰੋਡ ਤੋਂ ਲਾਈਵ ਸੀ ਲਾਈਵ ਆ ਇਸ ਟਾਈਮ, ਜਿੱਥੇ ਕਿ ਇਹ ਅ, ਟੋਆ ਪਿਆ ਹੋਇਆ ਸੀ। ਮੀਂਹ ਦੇ ਨਾਲ ਕਾਰਨ ਨਾਲ ਅ, ਪਰੇਸ਼ਾਨੀ ਆਉਂਦੀ ਸੀ ਲੋਕਾਂ ਨੂੰ। ਇਹ ਬਣਨ ਜਾ ਰਹੀ ਆ ਸੜਕ, ਟਾਇਲ ਲੱਗਣ ਜਾ ਰਹੀ ਆ ਤੇ ਸਾਡੇ ਨਾਲ ਸਾਡਾ ਭਰਾ ਪੰਮਾ ਐਮਸੀ ਵੀ ਨਾਲ ਨੇ ਤੇ ਪ੍ਰਵਿੰਦਰ ਮੇਨਕਾ ਪਿੰਦਾ ਜੀ ਵੀ ਨਾਲ ਨੇ। ਪਹਿਲਾਂ ਪੰਮੇ ਭਾਜੀ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਕਿਵੇਂ, ਠੀਕ ਹੋ ਜੀ ਭਾਜੀ? ਪਰਿਵਾਰ ਸਭ ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਅੱਜ ਖੁਸ਼ੀ ਹੈ ਜੀ ਇਸ ਚੀਜ਼ ਦੀ ਸੜਕ ਬਣਨ ਜਾ ਰਹੀ ਹੈ, ਜੇ ਟਾਇਲ ਲੱਗਣ ਜਾ ਰਹੀ ਹੈ, ਕਿਉਂਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਬਹੁਤ ਆਉਂਦੀ ਸੀ ਭਾਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਜੀ?
ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ। ਸੋ ਇਹ ਜਿਹੜਾ ਮੇਰਾ ਵਾਰਡ ਆ, ਵਾਰਡ ਨੰਬਰ ਦਸ ਮਹਿੰਦੀਪੁਰ, ਸੋ ਇੱਥੇ ਕਾਫੀ ਪ੍ਰੋਬਲਮ ਸੀਗੀ ਇਹ ਜਿਹੜੀ ਟੋਏ ਦੀ, ਪਾਣੀ ਦੇ ਨਾਲ, ਮੀਂਹ ਦੇ ਪਾਣੀ ਦੇ ਨਾਲ ਇੱਥੇ ਜਿਹੜਾ ਕਾਫੀ ਸੜਕ ਟੁੱਟ ਚੁੱਕੀ ਸੀਗੀ।
ਜੀ ਜੀ
ਸੋ ਅਸੀਂ ਐਮਐਲਏ ਸਾਹਿਬ ਕੋਲ ਵੀ ਗਏ ਇੱਕ ਦਿਨ ਇਸੇ ਟੋਏ ਕਰਕੇ। ਇੱਕ ਬਜਾਜ ਪੈਲਸ ਦੇ ਅੱਗੇ ਹੈਗਾ ਆ, ਇੱਕ ਚੌਂਕ ਦੇ ਵਿੱਚ ਹੈਗਾ। ਮੈਂ ਤੇ ਮੇਰੇ ਨਾਲ ਐਮਸੀ ਸਾਹਿਬ ਗਏ ਸੀਗੇ, ਤਾਂ ਉੱਥੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤੇ ਐਮਐਲਏ ਸਾਹਿਬ ਨੂੰ ਕਿ ਇਹ ਕਾਫੀ ਜ਼ਿਆਦਾ ਦਿੱਕਤ ਆ ਰਹੀ ਇਹਦੇ ਨਾਲ। ਤਾਂ ਉਹਨਾਂ ਨੇ ਜਦੇ ਤੁਰੰਤ ਸਾਡੇ ਠੇਕੇਦਾਰ ਸਾਹਿਬ ਨੂੰ ਫੋਨ ਕੀਤਾ ਔਰ ਮੇਰੀ ਡਿਊਟੀ ਲਗਾਈ।
ਅੱਛਾ ਜੀ।
ਐਮਐਲਏ ਸਾਹਿਬ ਕਹਿੰਦੇ ਤੁਹਾਡਾ ਵਾਰਡ ਆ ਵੀ ਤੁਸੀਂ ਇਹਨੂੰ ਖੜ ਕੇ ਕਰਾਉਣਾ ਕੰਮ ਨੂੰ।
ਠੀਕ ਹੈ ਜੀ।
ਸੋ ਮੀਂਹ ਬਾਰਿਸ਼ ਕਰਕੇ ਪਾਣੀ ਨਹੀਂ ਸੁੱਕ ਰਿਹਾ ਸੀ। ਇੱਕ ਸਾਡੇ ਪ੍ਰੋਬਲਮ ਸੀਗੀ, ਮੈਂ ਤਿੰਨ ਦਿਨ ਪਹਿਲਾਂ ਉਹਦੀ ਸਫਾਈ ਵੀ ਕਰਾਈ ਸੀਗੀ, ਜਿਹੜਾ ਪਾਣੀ ਇੱਥੇ ਆਉਂਦਾ ਸੀ।
ਅੱਛਾ ਜੀ। ਪਾਣੀ ਜਿਹੜਾ ਆਉਂਦਾ ਸੀ।
ਹੁਣ ਕੱਲ ਦਾ ਬਿਲਕੁਲ ਸੁੱਕ ਚੁੱਕਾ ਸੀਗਾ, ਤਾਂ ਅੱਜ ਠੇਕੇਦਾਰ ਸਾਹਿਬ ਆਏ ਆ, ਤਾਂ ਉਹਨਾਂ ਨੇ ਪੱਟ ਲਿਆ ਜੇਸੀਬੀ ਨਾਲ ਤੇ ਹੁਣ ਇਹਨੂੰ ਪ੍ਰੋਪਰ ਐਨ ਵਧੀਆ ਢੰਗ ਦੇ ਨਾਲ ਜਿਹੜਾ ਇੱਥੇ ਇੰਟਰਲੋਕ ਉੱਚੀ ਚੱਕ ਕੇ ਲਾਈ ਜਾਵੇਗੀ।
ਠੀਕ ਹੈ ਜੀ। ਜੀ। ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਸਾਰੇ
ਇਹ ਬਹੁਤ ਸਮੇਂ ਤੋਂ ਪ੍ਰੋਬਲਮ ਸੀ ਭਾਜੀ, ਹੈ ਨਾ?
ਲਗਭਗ ਕਹਿ ਸਕਦੇ ਛੇ ਮਹੀਨੇ ਤੋਂ, ਛੇ ਮਹੀਨੇ ਤੋਂ ਸੀਗੀ।
ਛੇ ਮਹੀਨੇ ਤੋਂ। ਤੇ ਜਦੋਂ ਤੋਂ ਤੁਸੀਂ ਬਣੇ ਆ ਤਾਂ ਇਹ ਪ੍ਰੋਬਲਮ ਹੱਲ ਹੋ ਗਈ ਹੈ।
ਇਹ ਹੱਲ ਹੁਣ ਆਪਾਂ ਤਾਂ ਦੇਖੋ ਬਣੇ ਹੀ ਹੱਲ ਕਰਨੇ ਲਈ ਆ, ਠੀਕ ਹੈ ਨਾ? ਤੇ ਅਸੀਂ ਤਾਂ ਐਮਸੀ ਬਣੇ ਹੱਲ ਕਰਨੇ ਲਈ ਜਿੱਦਾਂ ਮਰਜ਼ੀ ਹੱਲ ਕਰਨਾ। ਸੋ ਇਹ ਜਿਹੜਾ ਨਗਰ ਕੌਂਸਲ ਪ੍ਰਧਾਨ ਸਾਹਿਬ ਦਾ ਬਹੁਤ ਧੰਨਵਾਦ, ਕਿਉਂਕਿ ਉਹ ਸਾਡਾ ਸਹਿਯੋਗ ਦੇ ਰਹੇ ਆ ਹਰ ਇੱਕ ਕੰਮ ਦੇ ਵਿੱਚ ਤੇ ਪੂਰੇ ਸ਼ਹਿਰ ਦੇ ਵਿੱਚ ਕਰਾ ਰਹੇ ਆ ਕੰਮ।
ਬਿਲਕੁਲ।
ਸੋ ਮੇਰੇ ਨਾਲ ਵੀ ਕਾਫੀ ਸਹਿਯੋਗ ਦੇ ਰਹੇ ਆ, ਸੋ ਉਹਨਾਂ ਦਾ ਧੰਨਵਾਦ ਅ, ਨਗਰ ਕੌਂਸਲ ਪ੍ਰਧਾਨ ਜੀ ਦਾ।
ਵੀ ਪੰਮੇ ਭਾਜੀ, ਹੋਰ ਫਿਰ ਤੁਸੀਂ ਜਿਹੜਾ ਟੋਆ ਕਹਿੰਦੇ ਉਹ ਕਦੋਂ ਕੁ ਹੱਲ ਹੋਊਗਾ ਜੀ?
ਮੈਂ ਤਾਂ ਚਾਹੁੰਦਾ ਕਿ ਅੱਜੇ ਹੋ ਜਾਵੇ, ਇਹਦੇ ਨਾਲ ਹੀ ਹੋ ਜਾਵੇ।
ਅੱਛਾ ਜੀ।
ਇਹਨੂੰ ਬਣਾ ਕੇ ਫਿਰ ਆਪਾਂ ਉਧਰ ਨੂੰ ਹੋ ਜਾਣਾ ਹੈ, ਉਹ ਵੀ ਦੇਖ ਲੈਂਦੇ ਆਪਾਂ ਹੁਣ ਜਾ ਕੇ। ਹਾਂਜੀ,
ਮਤਲਬ ਅ, ਤੁਹਾਡੇ ਨਾਲ ਪ੍ਰਧਾਨ ਸਾਹਿਬ ਤੁਹਾਡੇ ਨਾਲ ਐਗਰੀ ਨੇ?
ਐਗਰੀ, ਸਾਡਾ ਪ੍ਰਧਾਨ ਹੈ ਯਾਰ, ਪ੍ਰਧਾਨ ਐਗਰੀ ਕਿਉਂ ਨਹੀਂ?
ਬਹੁਤ ਵਧੀਆ ਗੱਲ ਹੈ।
ਬਿਲਕੁਲ, ਸਾਡਾ ਪ੍ਰਧਾਨ ਹੈ, ਸਾਡੇ ਨਾਲ ਐਗਰੀ ਆ। ਹਾਂ, ਅਸੀਂ ਪੰਦਰਾਂ ਹੀ ਐਮਸੀ ਜਿਹੜੇ ਆ, ਸਾਡੇ ਇੱਕ ਪ੍ਰਧਾਨ ਆ, ਚੌਦਾਂ ਅਸੀਂ ਐਮਸੀ ਆ, ਅਸੀਂ ਇੱਕ ਮੁੱਠ ਆ, ਇੱਕੋ ਹੀ ਆ ਅਸੀਂ ਸਾਰੇ।
ਚਲੋ, ਬਹੁਤ ਵਧੀਆ ਗੱਲ।
ਹਾਂ, ਤਾਂ ਹੀ ਸ਼ਹਿਰ ਦੇ ਡਿਵੈਲਪਮੈਂਟ, ਦੇਖੋ ਕੰਮ ਜੇ ਕਰਨਾ ਹੈ ਤਾਂ ਸ਼ਹਿਰ ਦੀ ਡਿਵੈਲਪਮੈਂਟ ਜੇ ਕਰਨੀ ਹੈ ਤਾਂ ਸਾਨੂੰ ਇੱਕ ਹੋਣਾ ਹੀ ਪੈਣਾ।
ਸ਼ਹਿਰ ਵੀ ਤਾਂ ਹੀ ਚੱਲਦਾ ਜੀ। ਜੀ।
ਜੇ ਅਸੀਂ ਇੱਕ ਇੱਧਰ ਜਾਏਗਾ ਇੱਧਰ, ਫਿਰ ਨਹੀਂ ਹੋਏਗਾ, ਫਿਰ ਲੋਕਾਂ ਨੂੰ ਦਿੱਕਤ ਆਣੀ ਆ।
ਨਹੀਂ ਹੋਏ। ਬਿਲਕੁਲ।
ਸੋ ਇਸ ਕਰਕੇ ਅਸੀਂ ਇੱਕੋ ਆ, ਨਗਰ ਕੌਂਸਲ ਇੱਕੋ ਆ।
ਜੀ।
ਐਮਐਲਏ ਸਾਹਿਬ ਸਾਡਾ ਪੂਰਾ ਸਾਥ ਦਿੰਦੇ ਹਰ ਵਾਰਡ ਵਿੱਚ।
ਚਲੋ ਬਹੁਤ ਵਧੀਆ।
ਸੋ ਐਮਐਲਏ ਸਾਹਿਬ ਦਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ। ਆਪਾਂ ਭਾਜੀ ਨਾਲ ਵੀ ਗੱਲ ਕਰ ਲਈ, ਗੱਲਬਾਤ ਕਰ ਲਈ।
ਸਤਿ।
ਮਾਈਕ ਦੇ ਦਿਓ। ਨਹੀਂ ਨਹੀਂ।
ਸਾਡਾ ਭਰਾ, ਵੱਡਾ ਭਰਾ, ਬਹੁਤ ਹੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
MC ਆ ਉਹ।
ਸੂਝਵਾਨ, ਜਿਹਨੂੰ ਗੱਲ ਕਰੀਏ ਇੱਕ ਧਾਕੜ ਜਿਹੜਾ ਬਲਾਚੌਰ ਸ਼ਹਿਰ ਦੇ ਵਿੱਚ, ਬਲਾਚੌਰ ਸ਼ਹਿਰ ਦੇ ਵਿੱਚ ਧਾਕੜ ਬੰਦਾ ਤੇ ਉਹਨੂੰ ਆਪਾਂ ਕਹਿ ਦਈਏ ਪਰਵਿੰਦਰ ਮੇਨਕਾ ਜੀ।
ਮਾਸੀ ਨਮਸਤੇ ਜੀ। ਮਾਸੀ ਆ ਜਾਓ ਜੀ।
ਭਾਜੀ ਆਜੋ ਆਜੋ ਆਜੋ।
ਠੀਕ ਹੈ, ਕਰੋ, ਕਰ ਲਓ, ਕਰ ਲਓ, ਕਰ ਲਓ।
ਆ ਜਾਓ, ਕੀ ਹਾਲ ਹੈ ਜੀ? ਠੀਕ ਹੈ ਜੀ।
ਕੋਈ ਨਹੀਂ ਲਾਇਆ।
ਕੀ ਕਹਿਣਾ ਚਾਹੋਗੇ ਇਸ ਟੋਏ ਬਾਰੇ? ਵੈਸੇ ਤਾਂ ਬਹੁਤ ਟੋਏ ਆ ਤੇ ਹਾਲ ਤਾਂ ਇਹਦਾ ਇੱਕ ਦਾ ਵੀ ਹੋ ਗਿਆ ਬਾਈ।
ਇਹ ਨਾ ਮੇਰੇ ਭਰਾ ਦਾ ਵਾਰਡ ਆ, ਭਾਟੀਆ ਸਾਹਿਬ ਦਾ, ਮੇਰਾ ਜਿਗਰੀ ਯਾਰ ਵੀ ਆ। ਗੱਲ ਇਹ ਕਿ ਪ੍ਰਧਾਨ ਜੀ ਨੇ ਕਾਫੀ ਸਮੇਂ ਤੋਂ ਕਿਹਾ ਸੀ ਇਹ ਇੱਥੇ ਟਾਈਲਾਂ ਲਾਉਣ ਵਾਸਤੇ, ਬਰਸਾਤ ਤੋਂ ਪਹਿਲਾਂ ਕਹਿਤਾ ਸੀਗਾ। ਠੇਕੇਦਾਰ ਕੰਮਾਂ ਚ ਉਲਝੇ ਹੋ ਸੀਗੇ, ਕੋਈ ਕਾਰਨ ਸੀਗਾ ਵੀ ਬਣ ਨਹੀਂ ਸਕੀ। ਤੇ ਪ੍ਰਧਾਨ ਜੀ ਨੇ ਕਾਫੀ ਸਮੇਂ ਤੋਂ ਕਿਹਾ ਹੋਇਆ ਸੀਗਾ। ਪ੍ਰਧਾਨ ਜੀ, ਸਾਡੇ ਐਮਐਲਏ ਸਾਹਿਬ, ਉਹ ਦੋਹਾਂ ਦੀ ਇੱਕ ਮਨਸ਼ਾ ਆ ਵੀ ਸ਼ਹਿਰ ਦੀ ਤਰੱਕੀ ਹੋਣੀ ਚਾਹੀਦੀ ਆ ਦੋਨਾਂ ਦੀ। ਐਮਐਲਏ ਸਾਹਿਬ ਨੂੰ ਕੋਈ ਪਤਾ ਲੱਗਦਾ ਆ ਕਿਤੇ ਕੋਈ ਕੰਮ ਹੋਣ ਵਾਲਾ ਆ, ਪਹਿਲ ਦੇ ਆਧਾਰ ਤੇ ਉਹ ਵੀ ਕਹਿੰਦੇ ਵੀ ਹੋਣਾ ਚਾਹੀਦਾ ਆ। ਤੇ ਸਾਡੇ ਪ੍ਰਧਾਨ ਜੀ ਜਿਹੜੇ ਆ, ਅੱਜ ਅੱਜ ਸੋਚ ਕੇ ਜੀ ਆਪ ਵੀ ਲੱਗਿਆ ਜੀ, ਆਪ ਵੀ ਲੱਗਿਆ।
ਵੈਸੇ ਵੈਸੇ
ਤੇ ਸਾਡੇ ਪ੍ਰਧਾਨ ਜੀ ਬੜੇ ਵਧੀਆ ਬੰਦੇ ਆ, ਬੜੇ ਦਾਨੀ ਜਿਹਨੂੰ ਕਹਿ ਲਈਏ ਆਪਾਂ। ਤੇ ਵੈਸੇ ਸਾਡੇ ਸਾਰੇ ਐਮਸੀ ਬਹੁਤ ਵਧੀਆ ਆ, ਪ੍ਰਧਾਨ ਜੀ ਬਹੁਤ ਵਧੀਆ ਆ। ਇਹ ਇਹ ਨਾ ਇਹ ਚ ਵਾਰਡ ਵਾਲੀ ਗੱਲ ਘੱਟ ਆ ਤੇ ਲੋਕਾਂ ਨਾਲ ਜੁੜੀ ਜ਼ਿਆਦਾ ਗੱਲ ਆ। ਇਹ ਇਹ ਸੜਕ ਮੇਨ ਆ।
ਜੁੜੀ ਜਾਵਾ ਵੀ
ਅਕਸਰ ਉਲਾਂਭਾ ਆਉਂਦਾ ਸੀਗਾ ਵੀ ਇਹ ਜਦੋਂ ਲੋਕ ਲੰਘਦੇ ਆ ਦਿੱਕਤ ਬੜੀ ਆਉਂਦੀ ਆ।
ਕਦੋਂ ਬਣੂਗੀ ਜਾਂ ਕਦੋਂ ਇਹਦਾ ਫਾਇਦਾ ਆ ਜਾਊ?
ਹਾਂ, ਐਮਸੀ ਸਾਹਿਬ ਵਾਰ-ਵਾਰ ਇਹੀ ਗੱਲ ਕਹਿੰਦੇ ਸੀ ਪ੍ਰਧਾਨ ਜੀ ਵੀ ਇਹ ਠੀਕ ਕਰਾ ਦਿਓ, ਠੀਕ ਕਰਾ ਦਿਓ। ਉਹਦੇ ਵਿੱਚ ਪ੍ਰਧਾਨ ਜੀ ਦਾ ਲੰਬੇ ਸਮੇਂ ਤੋਂ, ਤੁਹਾਨੂੰ ਦੱਸੀ ਪਹਿਲਾਂ ਗੱਲ, ਮੈਂ ਲੰਬੇ ਸਮੇਂ ਤੋਂ ਕਹਿ ਰਿਹਾ ਵੀ ਇਹਨੂੰ ਠੀਕ ਕਰੋ। ਠੇਕੇਦਾਰ ਕੋਲ ਟਾਈਮ ਨਹੀਂ ਸੀਗਾ। ਚਲੋ ਹੁਣ ਹੋ ਰਹੀ ਹੈ, ਇਹਨਾਂ ਲੋਕਾਂ ਦਾ ਫਾਇਦਾ ਵੀ ਹੋਣਾ ਆ ਤੇ ਦਿੱਕਤ ਵੀ ਕੋਈ ਨਹੀਂ ਆਣੀ।
ਜੀ ਜੀ ਜੀ
ਤੇ ਰਸਤਾ ਬੜਾ ਚੱਲਦਾ ਜੀ ਇਹ, ਲੋਕ ਨਵਾਂ ਸ਼ਹਿਰ ਤੋਂ ਆਉਂਦੇ ਆ ਜਾਂ ਨੂਰਪੁਰ ਵੱਲ ਤੇ ਆਉਂਦੇ ਆ, ਜਿੱਥੋਂ ਕ੍ਰਾਸ ਕਰਦੇ ਆ, ਉਹਨਾਂ ਲਈ ਦਿੱਕਤ ਬੜੀ ਸੀ।
ਬਿਲਕੁਲ ਜੀ ਬਿਲਕੁਲ।
ਤੇ ਇਹਦੇ ਕਾਰਨ ਲੋਕੀ ਬਾਹਰੋਂ ਬਾਹਰ ਜਾ ਰਹੇ ਸੀਗੇ, ਜਿੱਦਾਂ ਹੈਂਡੀਕੈਪਡ ਜਿਹੜੇ ਉਹ ਐਕਟਿਵਾ ਵਗੈਰਾ ਲਈਆਂ ਹੁੰਦੀਆਂ ਜਾਂ ਮੋਟਰਸਾਈਕਲ ਤਿੰਨ ਪਹੀਏ ਵਾਲਾ ਹੁੰਦਾ, ਉਹ ਇੱਧਰ ਨਹੀਂ ਆਉਂਦੇ ਫਿਰ ਵਿਚਾਰੇ ਹਨਾ।
ਹੂੰ ਹੂੰ ਬਿਲਕੁਲ।
ਹੁਣ ਉਹ ਉਹਨਾਂ ਨੂੰ ਵੀ ਥੋੜਾ ਰਾਹਤ ਮਿਲ ਜਾਣੀ ਆ ਤੇ ਉਹ ਬੜਾ ਚੱਕਰ ਕੱਟਣਾ ਪੈਂਦਾ ਸੀਗਾ।
ਜੀ ਹੂੰ
ਮੈਂ ਆਪਣੇ ਐਮਸੀ ਸਾਹਿਬ ਦਾ ਵੀ ਜਿਹੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਖਾਸ ਕਰਕੇ ਪ੍ਰਧਾਨ ਜੀ ਦਾ, ਸਾਡਾ ਭਰਾ ਵੀ ਆ, ਇਹ ਜਿਹਨੂੰ ਕਹਿ ਲਈਏ ਇੱਕ ਵਧੀਆ ਵਿਅਕਤੀ ਆ, ਜਿਹੜਾ ਨਿਰਪੱਖ ਕੰਮ ਕਰਵਾ ਰਿਹਾ ਸਾਰਿਆਂ ਦੇ, ਸਾਰਿਆਂ ਦੀ ਕਰਵਾ ਰਿਹਾ।
ਤਾਂ ਬਹੁਤ ਆ। ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਏਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ
ਕਈ ਵਾਰੀ ਭਰਾ ਕਾਫੀ ਕੁਝ ਲਿਖ ਦਿੰਦੇ ਆ ਸਾਡੇ ਬਾਰੇ, ਆਪਾਂ ਨਹੀਂ ਕਹਿੰਦੇ ਹੈ, ਆਪਣੀ ਮਰਜ਼ੀ ਨਾਲ ਕੋਈ ਮਰਜ਼ੀ ਲਿਖੀ ਜਾਵੇ।
ਜੀ ਜੀ ਜੀ
ਠੀਕ ਹੈ ਜੀ। ਅਸੀਂ ਪ੍ਰਧਾਨ ਜੀ ਦੇ ਨਾਲ ਆ, ਐਮਐਲਏ ਸਾਹਿਬ ਦੇ ਨਾਲ ਆ। ਇਹ ਜਿਹੜੀ ਬਣ ਰਹੀ ਆ ਸੜਕ, ਇਹਦੇ ਬਣਨ ਨਾਲ ਮੈਂ ਸ਼ਹਿਰ ਦੇ ਪ੍ਰਧਾਨ ਜੀ ਦਾ ਤੇ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ। ਇਹ ਲੋਕ ਹਿੱਤ ਨਾਲ ਜੁੜਿਆ ਕੰਮ ਆ ਤੇ ਇਹ ਬਣ ਗਿਆ, ਵਧੀਆ ਗੱਲ ਆ। ਮੈਂ ਇਸ ਬਾਰੇ ਧੰਨਵਾਦ ਵੀ ਕਰਦਾ, ਵਧਾਈ ਦੇਣਾ ਤੇ ਖੁਸ਼ੀ ਵੀ ਜ਼ਾਹਰ ਕਰਦਾ ਵੀ ਸਾਡੇ ਦੋਨੇ ਜਿਹੜੇ ਆ ਜ਼ਿੰਮੇਵਾਰ, ਐਮਐਲਏ ਸੰਤੋਸ਼ ਕਟਾਰੀਆ ਤੇ ਪ੍ਰਧਾਨ ਜੀ, ਉਹ ਲੋਕ ਹਿੱਤ ਲਈ ਸਭ ਤੋਂ ਅੱਗੇ ਆਉਂਦੇ ਆ। ਧੰਨਵਾਦ ਜੀ।
ਠੀਕ ਹੈ ਭਾਈ, ਮਾਈਕ ਦੇ ਦਿਓ ਜੀ। ਬੜੀ ਮਿਹਰਬਾਨੀ ਭਾਜੀ ਤੁਹਾਡੀ, ਧੰਨਵਾਦ। ਤੇ ਤੁਸੀਂ ਦੋਸਤੋ ਦੇਖ ਰਹੇ ਹੋ ਵੀ ਟੈਲਾਂ ਦਾ ਜਿਹੜਾ ਕੰਮ ਆ ਲੱਗਣਾ ਸ਼ੁਰੂ ਵੀ ਹੋ ਗਿਆ ਆ। ਤੇ ਸਕੂਲ ਦੇ ਆਪਣਾ ਨਾਲ ਹੀ ਅਹ ਜਿਹੜਾ ਕਿ ਵਾਰਡ ਨੰਬਰ ਦਸ ਦੇ ਵਿੱਚੋਂ ਪੰਮਾ ਭਾਜੀ ਨੇ, ਉਹਨਾਂ ਨੇ ਰਿਕੁਐਸਟ ਕਰਕੇ ਸਾਰਾ ਕੰਮ ਕਰਵਾ ਦਿੱਤਾ ਆ ਤੇ ਬਹੁਤ ਚੰਗੀ ਗੱਲ ਆ। ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਮੈਡਮ ਦਾ ਸੰਤੋਸ਼ ਕਟਾਰੀਆ ਜੀ ਦਾ, ਲਾਡੀ ਰਾਣਾ ਪ੍ਰਧਾਨ ਦਾ ਵੀ ਬਹੁਤ ਧੰਨਵਾਦ ਆ ਜੀ। ਬਹੁਤ ਚੰਗੀ ਗੱਲ ਆ ਇਹ। ਤੇ ਬਾਕੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਜੁੜੇ ਰਹੋ pb balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ ਨਵੀਂ ਅਪਡੇਟ ਦਿੰਦਾ ਰਹੂੰਗਾ ਜੀ। ਬਹੁਤ ਬਹੁਤ ਧੰਨਵਾਦ।